ਨਵਾਂ ਨਵਾਂ ਮੁੰਡੇ ਕੁੜੀ ਦਾ ਹੋਇਆ ਸੀ ਵਿਆਹ ਤੇ ਕਮਰੇ 'ਚ ਪਏ ਸੀ ਸੁੱਤੇ। ਅੱਗੋਂ ਨੌਜਵਾਨ ਨੇ ਕੁੰਡੀ ਖੋਲ੍ਹ ਕੇ ਵੜ ਗਿਆ ਅੰਦਰ ਤੇ ਕਰਤਾ ਕਸੂਤਾ ਕੰਮ। ਘਟਨਾ ਕੈਮਰੇ 'ਚ ਹੋ ਗਈ ਕੈਦ। ਦੇਖੋ ਤਸਵੀਰਾਂ। ਮਾਮਲਾ amritsar ਦਿਹਾਤੀ ਪੁਲਿਸ ਦੇ ਥਾਣਾ ਚਾਟੀਵਿੰਡ ਅਧੀਨ ਆਉਂਦੇ ਪਿੰਡ ਗਿਲਵਾਲੀ ਦਾ, ਜਿੱਥੇ ਨਵ ਵਿਆਹਿਆ ਜੋੜਾ ਜਦੋਂ ਆਪਣੇ ਕਮਰੇ 'ਚ ਸੁੱਤਾ ਪਿਆ ਸੀ ਤਾਂ ਚੋਰ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੰਦਿਆਂ ਵਿਆਹੇ ਜੋੜੇ ਦੀ ਚੈਨੀ, ਮੁੰਦਰੀਆਂ, ਹਾਰ, ਮੋਬਾਈਲ ਦੇ ਨਾਲ ਨਾਲ 40,000 ਕੈਸ਼ ਚੋਰੀ ਕਰਕੇ ਫਰਾਰ ਹੋ ਗਏ, ਜਿਸ ਸੰਬੰਧੀ ਪੀੜਤ ਪਰਿਵਾਰ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਕੇ ਇਨਸਾਫ ਦੀ ਮੰਗ ਕੀਤੀ ਹੈ।
ਸਰ, ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ ਅਤੇ ਸਰ ਅਸੀਂ ਗਏ ਹਾਂ, ਮੈਂ ਅਤੇ ਹਸਬੈਂਡ ਅਤੇ ਮੇਰੀ ਵਾਈਫ, ਕੱਲ੍ਹ ਰਾਤ ਤਕਰੀਬਨ 1 ਕੁ ਵਜੇ ਦਾ ਟਾਈਮ ਸੀ। ਅਸੀਂ 1 ਵਜੇ ਨਾਲ ਵਾਪਸ ਆ ਗਏ ਅਤੇ ਅਸੀਂ 1:30 2 ਵਜੇ ਨਾਲ ਦੋਵੇਂ ਜੀਅ ਸੁੱਤੇ ਹਾਂ ਅਤੇ ਅਸੀਂ ਸੌਂਦਿਆਂ ਸਾਰ ਹੀ ਖੜਕੇ ਦੀ ਥੋੜ੍ਹੀ ਜਿਹੀ ਆਵਾਜ਼ ਆਈ ਹੈ, ਹਲਕੀ ਜਿਹੀ, ਪਰ ਅਸੀਂ ਨੋਟਿਸ ਨਹੀਂ ਕੀਤਾ ਇਸ ਗੱਲ ਨੂੰ। ਅਤੇ ਉਹਨਾਂ ਸਵੇਰੇ ਜਦੋਂ ਉੱਠ ਕੇ ਦੇਖਿਆ, ਸਾਡੇ ਘਰ ਕੋਈ ਵੀ ਸਾਡਾ ਕੋਈ ਸਮਾਨ ਨਹੀਂ ਰਿਹਾ, ਕੋਈ ਗੋਲਡ ਵਗੈਰਾ, ਕੋਈ ਜੁਲਰੀ ਵਗੈਰਾ ਨਹੀਂ ਸਾਡੇ ਘਰ ਰਹੀ, ਕੋਈ ਸਾਡਾ ਕੈਸ਼ ਨਹੀਂ ਰਿਹਾ। ਅਸੀਂ ਫਿਰ ਪੁਲਿਸ ਕੰਪਲੇਂਟ ਲਿਖਾਈ ਆ ਅਤੇ ਪਰ ਹਾਲੇ ਤੱਕ ਕੁਝ ਪਤਾ ਨਹੀਂ ਜੇ ਲੱਗਾ।
ਘਰ 'ਚ ਕੌਣ ਕੌਣ ਰਹਿੰਦਾ ਤੁਹਾਡੇ?
ਸਾਡੇ ਘਰ 'ਚ ਮੈਂ, ਮੇਰੀ ਮੰਮੀ, ਡੈਡੀ ਅਤੇ ਮੇਰੀ ਵਾਈਫ ਜੀ।
ਤੇ ਮੰਮੀ ਪਾਪਾ ਘਰ 'ਚ ਨਹੀਂ ਸੀ ਉਸ ਟਾਈਮ?
ਨਹੀਂ, ਉਸ ਟਾਈਮ ਘਰ ਨਹੀਂ ਜੇ।
ਤੁਹਾਨੂੰ ਕੀ ਲੱਗਦਾ ਹੈ ਕਿ ਵੀ ਜਿਹੜੀ ਸੀਸੀਟੀਵੀ ਤੁਸੀਂ ਤੁਹਾਡੇ ਵੱਲੋਂ ਖੰਗਾਲੀ ਗਈ ਕੋਈ?
CCTV 'ਚ ਸਰ ਬੰਦਾ ਇਹਦੀ ਪਛਾਣ ਨਹੀਂ ਆਉਂਦੀ ਕੋਈ ਵੀ। CCTV ਆਇਆ ਵਾ ਬੰਦਾ, ਇੱਕ ਆਇਆ ਵਾ, ਪਰ ਉਹਦੇ 'ਚ।
ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ, ਕੀਤੀ ਜੇ।
ਕੀ ਕਹਿੰਦੇ ਪੁਲਿਸ?
ਪੁਲਿਸ ਵਾਲੇ ਆਂਦੇ ਵੀ ਲੱਭ ਲੈਂਦੇ ਹਾਂ।
ਤੁਹਾਨੂੰ ਕਿਸੇ ਤੇ ਕੋਈ ਸ਼ੱਕ ਲੱਗਦਾ?
ਸ਼ੱਕ ਤਾਂ ਨਹੀਂ ਜੇ ਕਿ ਇਸ ਤਰ੍ਹਾਂ ਕਿਸੇ 'ਤੇ ਕਰ ਸਕਦੇ।
ਕਿੰਨਾ ਕੁ ਸਮਾਨ ਸੀ ਘਰ ਦੇ ਵਿੱਚ?
ਸਮਾਨ ਦੇ ਵਿੱਚ ਘਰ ਦੇ ਵਿੱਚ ਕਾਫੀ ਸਮਾਨ ਸੀ। ਇੱਕ ਮੇਰਾ ਚੈਨ ਸੀ, ਦੋ ਚਾਰ ਮੇਰੀ ਮੁੰਦਰੀਆਂ ਸੀ ਅਤੇ ਇੱਕ ਮੇਰੀ ਘਰ ਦੀ ਦਾ ਸੈੱਟ ਸੀ, ਇੱਕ ਮੇਰਾ ਫੋਨ ਵੀ ਲੈ ਗਏ ਜੇ।
ਕੈਸ਼ ਵੀ ਗਿਆ ਕੋਈ?
ਹਾਂਜੀ, ਕੈਸ਼ ਵੀ ਜੇ।
ਕਿੰਨਾ?
30-40 ਹਜ਼ਾਰ ਰੁਪਏ ਕੈਸ਼ ਸੀ।
ਘਰ ਦੇ ਵਿੱਚ ਤੁਹਾਨੂੰ ਕਿਵੇਂ ਕਿਵੇਂ ਸਵੇਰੇ ਉੱਠ ਕੇ ਵੇਖਿਆ, ਕੀ ਟੁੱਟਿਆ ਹੋਇਆ ਸੀ ਜਿਹਨਾਂ ਉਹਨਾਂ ਨੇ ਚੋਰ ਨੇ ਐਂਟਰੀ ਅੰਦਰ ਕੀਤੀ ਹੈ?
ਸਰ, ਉਹ ਨਾ ਸਾਡੇ ਗੇਟ ਸੀ ਸਾਡਾ ਜਾਲੀ ਵਾਲਾ, ਉਹਦੀ ਜਾਲੀ ਪਾੜ ਕੇ ਉਹਨਾਂ ਨੇ ਵਿੱਚੋਂ ਹੱਥ ਪਾ ਕੇ ਫਿਰ ਕੁੰਡੀ ਖੋਲ੍ਹੀ ਸੀ ਘਰ ਦੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡਾ ਜਲਦ ਤੋਂ ਜਲਦ ਸਾਡਾ ਚੋਰ ਫੜਿਆ ਜਾਵੇ, ਉਸਨੂੰ ਸਖਤ ਤੋਂ ਸਖਤ ਸਜ਼ਾ ਮਿਲੀ ਜਾਵੇ।
ਗੁਰਪ੍ਰੀਤ ਕੌਰ।
ਹਾਂ, ਕੀ ਗੱਲਬਾਤ ਹੈ ਰਾਤ ਚੋਰੀ ਹੋਈ ਜਿਹੜੀ ਤੁਹਾਡੇ ਘਰ ਵਿੱਚ, ਉਸ ਸਮੇਂ ਤੁਸੀਂ ਕਿੱਥੇ ਸੀ ਤੇ ਕੀ ਕੀ ਚੋਰੀ ਹੋਈ?
ਚੋਰੀ ਮੀਨਿੰਗ ਹਾਰ, ਚੈਨੀ, ਮੁੰਦਰੀ ਸੀਗੀ ਇੱਕ, ਕੈਸ਼ ਵੀ ਸੀਗਾ, ਉਹ ਚੁੱਕਿਆ ਗਿਆ ਸਾਰਾ ਤੇ।
ਅੱਛਾ ਜੀ। ਤੁਸੀਂ ਕਿੱਥੇ ਸੀ ਉਸ ਟਾਈਮ?
ਹਾਂਜੀ।
ਤੁਸੀਂ ਕਿੱਥੇ, ਤੁਹਾਨੂੰ ਕਿਵੇਂ ਪਤਾ ਲੱਗਿਆ?
ਪਤਾ ਹੀ ਨਹੀਂ ਲੱਗਾ ਜੀ ਆਪਾਂ ਨੂੰ, ਬਿਲਕੁਲ ਵੀ ਆਵਾਜ਼ ਵਗੈਰਾ ਆਈ ਨਹੀਂ। ਆਪਾਂ ਦੂਜੇ ਕਮਰੇ 'ਚ ਸੀਗੇ।
ਅੱਛਾ ਜੀ।
ਹਾਂਜੀ।
ਕਿਸੇ ਤੇ ਕੋਈ ਸ਼ੱਕ ਲੱਗਦਾ ਤੁਹਾਨੂੰ?
ਸ਼ੱਕ ਤੇ ਨਹੀਂ ਜੀ ਫਿਲਹਾਲ ਕਿਸੇ 'ਤੇ।
ਜਿਹੜੀ ਸੀਸੀਟੀਵੀ ਤੁਸੀਂ ਕਢਾਈ, ਉਹਦੇ ਵਿੱਚ ਕਿੰਨੇ ਨੌਜਵਾਨ ਸੀ, ਜਿਹੜਾ ਉਹ ਚੋਰ ਸੀ, ਕਿੰਨੇ ਜਣੇ ਸੀ?
ਇੱਕ ਹੀ ਸੀਗਾ।
ਜਿਹੜਾ ਚੋਰ ਆ ਤੁਹਾਡੇ ਘਰ ਕਿੱਦਾਂ ਐਂਟਰ ਹੋਇਆ ਉਹ?
ਕਿਵੇਂ ਲੱਗਦਾ ਤੁਸੀਂ, ਕਿਵੇਂ ਸ਼ੱਕ ਕਿਵੇਂ ਲੱਗਦਾ?
ਕਿਵੇਂ ਲੱਗਦਾ ਤੁਹਾਨੂੰ?
ਉਹ ਮੀਨਿੰਗ ਕੋਠਿਆਂ ਦੇ ਉੱਪਰ ਦੀ ਹੋਈ ਆਇਆ ਵਾ, ਸਿੱਧਾ ਨਹੀਂ, ਮੀਨਿੰਗ ਇੱਦਾਂ ਕੰਧ ਟੱਪੀ।
ਕਿਹੜਾ ਦਰਵਾਜ਼ਾ ਟੁੱਟਿਆ ਹੋਇਆ ਜਿਹਦੇ ਨਾਲ ਅੰਦਰ ਐਂਟਰੀ ਕੀਤੀ ਜਿਹੜੀ?
ਦਰਵਾਜ਼ਾ ਉਹ ਉੱਧਰ ਜਾਲੀ ਵਾਲਾ।
ਇਸ ਸੰਬੰਧੀ ਪੁਲਿਸ ਜਾਂਚ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਅਤੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਚੋਰ ਵੱਲੋਂ ਮੋਬਾਈਲ ਬੰਦ ਨਹੀਂ ਕੀਤਾ ਗਿਆ, ਜਲਦ ਲੋਕੇਸ਼ਨ ਟਰੇਸ ਕਰਕੇ ਚੋਰ ਨੂੰ ਕਾਬੂ ਕਰ ਲਿਆ ਜਾਵੇਗਾ।
ਵੀ ਇਹ ਜੀ 19 ਤਰੀਕ ਨੂੰ, ਇਹ 12ਵੇਂ ਮਹੀਨੇ 19 ਤਰੀਕ ਨੂੰ ਪਰਸੋਂ ਇਹਨਾਂ ਦੀ ਦਰਖਾਸਤ ਆਈ ਸੀ 10:30 ਵਜੇ।
ਸਾਹਮਣੇ।
10:30 ਦਰਖਾਸਤ, ਮੌਕਾ ਮੈਂ ਵੇਖਿਆ, ਜਾ ਕੇ ਵੇਖਿਆ ਤੇ ਇੱਕ ਘਰ ਆ, ਚਾਰ ਬੰਨਿਓ ਘੇਰਿਆ ਸਾਰੇ ਬੰਨਿਓ, ਤੇ ਦੋ ਕਮਰੇ ਆ, ਇੱਕ ਰਸੋਈ ਆ, ਤੇ ਇੱਕ ਸਾਈਡ ਤੇ ਇਹ ਮੁੰਡਾ, ਜਿਹੜਾ ਮੁੰਡਾ ਅੰਮ੍ਰਿਤਪਾਲ ਆ ਮੁੰਡਾ, ਇਹਦੀ ਘਰ ਦੀ ਤੇ ਨਵਾਂ ਵਿਆਹ ਆ, ਇਹ ਸੁੱਤੇ ਸੀ ਤੇ ਨਾਲ ਦਾ ਕਮਰਾ ਜਿੱਥੇ ਬੈੱਡ ਇਹਨਾਂ ਦੇ ਡੱਠੇ ਆ ਨਵਾਂ, ਉੱਧਰ ਨਹੀਂ ਸੁੱਤੇ, ਦੂਜੇ ਬੰਨੇ ਸੁੱਤੇ ਆ। ਤੇ ਮਾਤਾ ਇਹਨਾਂ ਦੀ ਗਈ, ਇਹਨਾਂ ਦੀ ਭੈਣ ਕੋਈ ਬਿਮਾਰ ਆ ਤੇ ਉੱਥੇ ਗਈ ਤੇ ਆਣ ਕੇ ਲਿਖਾਇਆ ਕਿ ਮੇਰਾ ਕੁਝ ਰੁਪਈਏ ਤੇ ਕੋਈ ਮੁੰਦਰੀਆਂ ਦੋ ਆ, ਉਹ ਕੋਈ ਨਾਮਾਲੂਮ ਬੰਦਾ ਵਿਅਕਤੀ ਲੈ ਗਿਆ। ਤੇ ਜਿੰਦਾ ਜਿਹੜਾ ਉਹ ਸਵੇਰੇ ਜਿਹੜੀ ਗਰਿੱਲ ਆ ਉਹ ਟੁੱਟੀ ਸੀ ਥੋੜ੍ਹੀ ਕੁ। ਆਹ ਕੀਤਾ ਇਹਨਾਂ ਦੇ। ਹੁਣ ਜਿਹੜਾ ਇਹਦਾ ਮੋਬਾਇਲ ਉਹ ਵੀ ਚੋਰੀ ਹੋਇਆ, ਮੋਬਾਇਲ ਉਹ ਚੱਲਦਾ ਸੀ, ਉਹ ਅਸੀਂ ਲੋਕੇਸ਼ਨ 'ਤੇ ਲਾਇਆ। ਲੋਕੇਸ਼ਨ 'ਤੇ ਜਦੋਂ ਰਿਪੋਰਟ ਆ ਗਈ ਸਾਨੂੰ ਸਾਈਬਰ ਕ੍ਰਾਈਮ ਵੱਲੋਂ, ਫਿਰ ਜੋ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ, ਜੋ ਲਿਆਂਦੀ ਜਾਊ ਅਮਲ ਵਿੱਚ ਕਰਕੇ ਮੁੜ ਕੇ ਪਰਚਾ ਦੇਵਾਂਗੇ, ਫਿਰ ਜਿਹੜਾ ਦੋਸ਼ੀ ਉਹਨੂੰ ਫੜ ਕੇ ਗ੍ਰਿਫਤਾਰ ਕਰਕੇ ਅੰਦਰ ਧਰਾਂਗੇ।
ਖੈਰ ਦੇਖਿਆ ਜਾਵੇ ਤਾਂ amritsar ਦੇ ਵਿੱਚ ਚੋਰਾਂ ਨੇ ਕੁਝ ਜ਼ਿਆਦਾ ਹੀ ਆਤੰਕ ਮਚਾਇਆ ਹੋਇਆ। ਆਏ ਦਿਨ ਚੋਰੀ ਦੀਆਂ ਕਈ ਕਈ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।